ਸਾਡੇ ਜਿਹੜੀ ਸਮਾਪਤੀ ਹੈ, ਫਿਰ ਉਹ ਜੋ ਫਰਜ਼ ਹੈ ਅਸਲੀ, ਉਹ ਸਾਡੇ ਵੱਡਿਆਂ ਨੇ, ਬਾਬਾ ਜੀ ਲਾਂਡਰਾਂ ਤੋਂ ਉਹਨਾਂ ਨੇ ਸਮਾਪਤੀ ਕਰਨੀ, ਸਭ ਦਾ ਸ਼ੁਕਰੀਆ ਅਦਾ ਕਰਨਾ। ਮੈਂ ਦੋ ਲਾਈਨਾਂ ਗਾਉਣੀਆਂ ਚਾਹੁੰਦਾ ਤੁਹਾਡੇ ਔਰ ਮੇਰੇ ਸਦਭਾਗ। ਕਿਆ ਬਾਤ ਹੈ ਸੁਰਜੀਤ ਸਿੰਘ ਜੀ, ਸੁਰ ਵਾਲੇ ਬੰਦੇ ਜੀ ਉੱਪਰ ਆ ਜਾਓ ਇੱਕ ਵਾਰੀ। ਦੋ ਲਾਈਨਾਂ ਕਹਿਣਾ ਚਾਹੁੰਦਾ ਮੈਂ ਇਹਨਾਂ ਦੇ ਸੁਮੇਲ ਵਾਸਤੇ, ਕਿਉਂਕਿ ਇਹ ਜੋ ਚਾਹੇ ਉਸ ਇਸ਼ਕ ਨੂੰ ਅਸੀਂ ਗੁਰੂ ਦੇ ਚਰਨੀ ਲਾਈਏ, ਗੁਰੂ ਪ੍ਰਤੀ ਲਾਈਏ, ਚਾਹੇ ਆਪਣੇ ਪਾਰਟਨਰ ਨਾਲ ਕਹੀਏ, ਜਿਵੇਂ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਇੰਨੀ ਸੋਹਣੀ ਗੱਲਾਂ ਕਰਕੇ ਗਏ, ਇੰਨੀ ਜਿਹੜੀ ਸਾਡੀ ਜ਼ਿੰਦਗੀ ਦਾ ਸਾਰ ਦੱਸ ਕੇ ਗਏ ਆ, ਇੱਕ ਪਾਰਟਨਰ ਨੂੰ ਇੱਕ ਪਾਰਟਨਰ ਦੇ ਨਾਲ ਕੀ ਰਹਿਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ, ਉਹ ਬਹੁਤ ਸਾਡੇ ਵਾਸਤੇ ਵੱਡੀ ਸਿਖਲਾਈ ਦੀ ਗੱਲ ਹੈ। ਸੋ ਬਾਬਾ ਜੀ ਦੋ ਲਾਈਨਾਂ ਇਹ ਤੁਹਾਡੀ ਨਜ਼ਰ ਹੈ ਜੀ, ਸੂਫੀ ਲਾਈਨਾਂ ਬਸ, ਕਿਉਂਕਿ ਤੁਸੀਂ ਸਮਝ ਸਕਦੇ ਹੋ ਤਾਂ ਮੈਂ ਗਾਉਣਾ ਚਾਹੁੰਦਾ। ਰੂਬੀ ਆਂਟੀ ਮਿਲਣਾ ਬਾਅਦ ਚ, ਪਹਿਲਾਂ ਉੱਥੇ ਬੈਠੋ, ਸੁਣੋ ਜਾ ਕੇ, ਸੁਣੋ ਉੱਥੇ ਬੈਠ ਕੇ ਸਾਹਮਣੇ। ਹਾਂ ਨਹੀਂ ਨਹੀਂ ਸੁਣਨਾ ਪੈਣਾ, ਮੈਂ ਤੁਹਾਡਾ ਇੰਨਾ ਸੁਰੀਲਾ ਗਾਣਾ ਸੁਣਿਆ, ਹੁਣ ਮੇਰਾ ਬਸੂਰਾ ਸੁਣ ਕੇ ਜਾਓ। ਅਰੇ ਇਸ ਰਾਗ ਤੇ ਜੋ ਬਾਬਾ ਜੀ ਦਾ ਪਹਿਰਾ ਹੈ ਨਾ, ਮੇਘ ਰਾਗ ਤੇ, ਜਦ ਕਿਤੇ ਮੇਘ ਰਾਗ ਸੁਣਨਾ ਹੁੰਦਾ ਅਸੀਂ ਬਾਬਾ ਜੀ ਦੀਆਂ ਵੀਡੀਓਜ਼ ਲਾ ਲੈਂਦੇ YouTube ਤੇ, ਸਾਨੂੰ ਸਫ਼ਰ ਦਾ ਪਤਾ ਹੀ ਨਹੀਂ ਚੱਲਦਾ।
ਕਿਆ ਬਾਤ, ਕਿਆ ਬਾਤ ਹੈ।
ਸਾਡਾ 10 ਘੰਟੇ ਦਾ ਸਫ਼ਰ ਹੋਵੇ, ਸਾਨੂੰ ਪਤਾ ਹੀ ਨਹੀਂ ਲੱਗਦਾ, ਐਂ ਲੱਗਦਾ ਜਿਵੇਂ ਘੰਟੇ 'ਚ ਹੀ ਮੁੱਕ ਗਿਆ। ਸਾਨੂੰ ਹੁੰਦਾ ਯਾਰ ਵੀਡੀਓ ਕਦੋਂ ਖਤਮ ਹੋ ਗਈ, ਸਾਡਾ ਸਫ਼ਰ ਜਿਹੜਾ ਚੱਲਦਾ ਰਹਿਣਾ ਚਾਹੀਦਾ ਸੀ, ਇਹ ਵੀਡੀਓ ਵਾਰ-ਵਾਰ ਰਿਪੀਟ ਹੋਣੀ ਚਾਹੀਦੀ ਸੀ। ਸੋ ਤੁਹਾਡੀ ਨਜ਼ਰ ਦੋ ਲਾਈਨਾਂ ਸਰ ਬਾਬਾ ਜੀ, ਗੁਸਤਾਖੀ ਕਿ ਤੁਹਾਡੀ ਸ਼ਾਨ 'ਚ ਕੋਈ ਖਿਲਾਫਤ ਨਾ ਹੋਵੇ, ਪਹਿਲਾਂ ਹੀ ਮਾਫੀ ਮੰਗ ਲੈਂਦਾ। ਜੇ ਮੈਂ ਢੂੰਡਾਂ ਅੰਦਰ ਤੈਨੂੰ, ਜੇ ਮੈਂ ਢੂੰਡਾਂ ਅੰਦਰ ਤੈਨੂੰ ਤੇ ਆ ਬਾਹਰ ਕਿਸ ਦੀ ਮਾਇਆ। ਜੇ ਮੈਂ ਢੂੰਡਾਂ ਬਾਹਰ ਤੈਨੂੰ ਤਾਂ ਦੱਸ ਮੇਰੇ ਅੰਦਰ ਕੌਣ ਸਮਾਇਆ। ਖੁੱਲ੍ਹ ਗਏ ਭੇਤ ਤੇ ਉੱਠ ਗਏ ਪਰਦੇ। ਪਾਪਾ ਵਾਲੇ ਅੰਕਲ ਸਾਰੇ, ਇਹ ਸਭ ਤੇਰੀ ਏ ਕਾਇਆ, ਤੂੰ ਵੀ ਤੂੰ ਏ ਤੇ ਮੈਂ ਵੀ ਤੂੰ ਏ, ਇਸ ਵਿੱਚ ਭੇਤ ਰਤਾ ਨਾ ਤਾਇਆ। ਅਰਬਾਂ ਨਾਸਰ ਆਪ ਰਚਾਉਣਾ, ਸੱਚੇ ਪਾਤਸ਼ਾਹ ਵਾਹਿਗੁਰੂ ਸੱਚੇ ਪਾਤਸ਼ਾਹ, ਅਰਬਾਂ ਨਾਸਰ ਆਪ ਰਚਾਉਣਾ, ਅਰਬਾਂ ਨਾਸਰ ਆਪ ਰਚਾਉਣਾ। ਸੰਤ ਪੁਰਖ ਬੈਠੇ, ਜੇ ਕੋਈ ਗਲਤ ਗੱਲ ਕੀਤੀ ਮੈਨੂੰ ਟੋਕ ਦਿਓ, ਪਰ ਜੇ ਸਹੀ ਕੀਤੀ ਤਾਂ ਆਸ਼ੀਰਵਾਦ ਵੀ ਦੇ ਦਿਓ, ਕਿਉਂਕਿ ਤੁਹਾਡੇ ਦੁਆ ਸਦਕਾ ਹੀ ਹੈ। ਅਰਬਾਂ ਨਾਸਰ ਆਪ ਰਚਾਉਣਾ, ਤੂੰ ਵਿੱਚ ਵੜ ਬਹਿਣਾ ਆਪੇ। ਆਪੇ ਕੁੜੀਆਂ ਤੂੰ ਆਪੇ ਮੁੰਡੇ ਤੇ ਆਪੇ ਬਣਦਾ ਏ ਮਾਪੇ। ਆਪੇ ਮਾਰੇ ਆਪ ਜਮਾਵੇ ਤੇ ਆਪੇ ਕਰੇ ਸਿਆਪੇ। ਬੁੱਲ੍ਹਿਆ ਸ਼ਾਹ ਦੀ ਜ਼ਾਤ ਕੀ ਪੁੱਛਣਾ। ਲੋਕੀ ਕਹਿੰਦੇ ਬੁੱਲ੍ਹੇ ਸ਼ਾਹ ਦੀ ਜ਼ਾਤ ਕੀ ਪੁੱਛਣਾ। ਨਹੀਂ ਨਹੀਂ ਨਹੀਂ, ਬੁੱਲ੍ਹੇ ਨੇ ਪੌਜ਼ ਲਾਇਆ ਇੱਥੇ। ਉਹ ਕਹਿੰਦਾ ਬੁੱਲ੍ਹਿਆ ਸ਼ਾਹ ਦੀ ਜ਼ਾਤ ਕੀ ਪੁੱਛਣਾ, ਬੁੱਲ੍ਹਿਆ ਸ਼ਾਹ ਦੀ ਜ਼ਾਤ ਕੀ ਪੁੱਛਣਾ, ਹੋ ਜਦੋਂ ਵਾਹ ਪਵੇ ਤਾਂ ਜਾ। ਸਖੀਏ ਸਹੇਲੀਏ, ਕਿਉਂਕਿ ਜਿੰਨੇ ਇੱਥੇ ਆਏ ਸਾਰੀਆਂ ਰੂਹ ਦੀਆਂ ਸਹੇਲੀਆਂ ਹੀ ਨੇ। ਡਿਲੇ ਭਾਜੀ ਬਹੁਤ ਜ਼ਿਆਦਾ ਹੋ ਗਿਆ, ਰਿਵਰਬ ਰੱਖੋ, ਡਿਲੇ ਰਹਿਣ ਦਿਓ। ਡਿੰਪੀ ਭਾਜੀ ਡਿਲੇ ਰਹਿਣ ਦਿਓ, ਰਿਵਰਬ ਬਹੁਤ ਜ਼ਿਆਦਾ ਵਧੀਆ। ਸਖੀਏ ਸਹੇਲੀਏ ਨੀ ਗੁਰਾਂ ਦੀਏ ਚੇਲੀਏ, ਸਖੀਏ ਸਹੇਲੀਏ ਨੀ ਗੁਰਾਂ ਦੀਏ ਚੇਲੀਏ। ਕਾਰਡ ਭਰ ਕੇ ਦੇ ਦਿਓ, ਮੈਨੂੰ ਪਤਾ ਮੇਰੀ ਵਾਰ ਨੂੰ ਮੁੱਕ ਗਏ। ਇਹ ਮੇਰੀ ਸਰਕਾਰ, ਇਹ ਸੋਹਣੇ ਕੀਬੋਰਡ ਵਾਲੀ ਸਰਕਾਰ, ਰੋਲੈਂਡ ਵਾਲੀ ਸਰਕਾਰ, ਕਾਰਡ ਸਾਨੂੰ ਵੀ ਦੇ ਦੇ ਮਹਾਰਾਜ। ਸਖੀਏ ਸਹੇਲੀਏ ਨੀ ਗੁਰਾਂ ਦੀਏ ਚੇਲੀਏ, ਇਹ ਵੈਦਾਂ ਕੋਲੋਂ ਹੋਣੀਆਂ ਨੀ ਠੀਕ, ਇਹ ਵੈਦਾਂ ਕੋਲੋਂ ਹੋਣੀਆਂ ਨੀ ਠੀਕ। ਉਹ ਜ਼ਰਾ ਜਿੰਨੀ ਠੇਸ ਲੱਗੀ ਤੋਂ ਟੁੱਟ ਜਾਂਦੀਆਂ ਨੇ, ਉਹ ਪਿਆਰ ਦੀਆਂ ਤੰਦਾਂ ਨੇ ਬਰੀਕ, ਉਹ ਪਿਆਰ ਦੀਆਂ ਤੰਦਾਂ ਨੇ ਬਰੀਕ। ਪਰਮਾਤਮਾ ਸਾਨੂੰ ਸੋਧੀ ਬੋਧੀ ਦੇਵੇ ਕਿ ਐਸੀ ਜ਼ਿੰਦਗੀ 'ਚ ਕੋਈ ਗੱਲ ਹੀ ਨਾ ਆਵੇ ਕਿ ਇਹ ਤਾਰ ਦੁਬਾਰਾ ਟੁੱਟੇ, ਇੱਕ ਵਾਰੀ ਜੁੜੀਏ ਤੇ ਜੁੜੀ ਰਵੇ। ਔਰ ਇਹਨਾਂ ਆਸ਼ਕਾਂ ਦੀ ਫਕੀਰੀ ਦੀ ਗੱਲ ਕਰਦਾ, ਸਾਰੇ ਜੱਗ ਤੋਂ ਨਮਾਜ਼ ਨਾਲੇ ਨੀਤ ਵੱਖਰੀ, ਸਾਰੇ ਜੱਗ ਤੋਂ ਨਮਾਜ਼ ਨਾਲੇ ਨੀਤ ਵੱਖਰੀ, ਉਹਦੇ ਆਸ਼ਿਕਾਂ ਦੀ ਹੁੰਦੀ ਏ ਮਸੀਤ ਵੱਖਰੀ। ਉਹ ਸਾਰੇ ਜੱਗ ਤੋਂ ਨਮਾਜ਼ ਨਾਲੇ ਨੀਤ ਵੱਖਰੀ, ਮੱਥਾ ਯਾਰ ਦੇ ਦਵਾਰੇ ਅੱਗੇ ਟੇਕ ਲੈਂਦੇ ਨੇ, ਅੱਗ ਆਪਣੀਆਂ ਹੱਡੀਆਂ ਦੀ ਸੇਕ ਲੈਂਦੇ ਨੇ। ਭਲਾ ਦੱਸ ਕੀ ਜਾਣਨ ਮੁੱਲਾਂ ਤੇ ਕਾਜ਼ੀ, ਹੋ ਜਿੰਦ ਵਾਰੀਏ ਉਹਦੇ ਇਸ਼ਕ ਦੀ ਬਾਜ਼ੀ। ਸੌਣਾ ਸੂਲੀ ਹੰਢਾਉਣਾ ਯਾਰ ਦਾ ਓ, ਜਿਹਦਾ ਯਾਰ ਰਾਜ਼ੀ ਉਹਦਾ ਰੱਬ ਰਾਜ਼ੀ। ਇੱਥੇ ਕਰਦੇ ਨੇ ਸਭ ਤੋਂ ਪ੍ਰੀਤ ਵੱਖਰੀ, ਉਹ ਸਾਰੇ ਜੱਗ ਤੋਂ ਨਮਾਜ਼ ਨਾਲੇ ਨੀਤ ਵੱਖਰੀ। ਅਖੀਰ ਚ ਲਾਈਨ ਹੈ, ਅਖੀਰ ਚ ਲਾਈਨ ਹੈ। ਸਖੀਏ ਸਹੇਲੀਏ ਨੀ ਗੁਰਾਂ ਦੀਏ ਚੇਲੀਏ। ਸਾਰੇ ਗੌਰ ਨਾਲ ਸੁਣ ਰਹੇ ਨੇ ਜੀ? ਗੌਰ ਨਾਲ ਸੁਣ ਰਹੇ ਨੇ ਜੀ? ਜੇ ਸੁਣ ਰਹੇ ਤਾਂ ਤਾੜੀ ਮਾਰ ਕੇ ਦੱਸ ਦਿਓ ਇੱਕ ਵਾਰ। ਤਾੜੀ ਮਾਰ ਕੇ ਦੱਸ ਦਿਓ। ਕੀ ਬਾਤ ਹੈ, ਸਾਰੇ ਸੁਣਨ ਵਾਲੇ ਬੈਠੇ ਆ, ਕੀ ਬਾਤ ਹੈ ਜੀ। ਔਰ ਬਦਕਿਸਮਤੀ ਹੈ ਸਾਡੇ ਵਰਗੇ ਨੂੰ ਸੁਣਾਉਣਾ ਨਹੀਂ ਆਉਂਦਾ, ਸੁਣਨ ਵਾਲੇ ਤਾਂ ਐਡੇ ਸੁਰੀਲੇ ਬੈਠੇ ਨੇ ਬਾਬਾ ਜੀ। ਕਹਿੰਦੇ ਆ, ਓ ਸਖੀਏ ਸਹੇਲੀਏ ਨੀ ਗੁਰਾਂ ਦੀ ਚੇਲੀਏ, ਕੌਣ ਕਰੂ ਆਸ਼ਿਕਾਂ ਦੀ ਰੀਸ, ਕੌਣ ਕਰੂ ਆਸ਼ਿਕਾਂ ਦੀ ਰੀਸ। ਉਹ ਪੱਟ ਚੀਰ ਚੀਰ ਕੇ ਖਵਾਉਣ ਮਾਸ ਮਿੱਤਰਾਂ ਨੂੰ। ਇਹ ਨਾ ਕੋਈ ਸਮਝੇ ਕਿ ਮਾਸ ਖਾਣ ਦੀ ਗੱਲ ਕਰ ਰਹੇ ਹਾਂ। ਆ ਜਿਹੜਾ ਹੰਕਾਰ ਹੈ ਨਾ ਸਾਡੇ ਜਿਗਰ ਦੇ ਵਿੱਚ, ਇਹਨੂੰ ਵੱਢ ਕੇ, ਇਹਨੂੰ ਪਾੜ ਕੇ, ਚੀਰ ਕੇ ਹੰਕਾਰ ਦੀ ਭੇਟ ਚੜਾਉਣੀ ਪੈਂਦੀ ਹੈ, ਤਾਂ ਉਹ ਜਾ ਕੇ ਮੰਨਦਾ। ਇਸ ਗੱਲ ਦੇ ਵਾਸਤੇ ਜ਼ੋਰਦਾਰ ਤਾੜੀ ਲਾਓ ਸੱਚੇ। ਉਹ ਪੱਟ ਚੀਰ ਚੀਰ ਕੇ ਖਵਾਉਣ ਮਾਸ ਸੱਜਣਾ ਨੂੰ, ਉਹ ਕੌਣ ਕਰੂ ਆਸ਼ਿਕਾਂ ਦੀ ਰੀਸ, ਕੌਣ ਕਰੂ ਆਸ਼ਿਕਾਂ ਦੀ ਰੀਸ? ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਤੇਰੀ ਹੋਰ ਮਜਬੂਰੀ, ਮੇਰੀ ਹੋਰ ਮਜਬੂਰੀ। ਰਹਿ ਗਈ ਖੰਨੇ ਵਿੱਚ ਨੂਰੀ। ਬਾਬਾ ਜੀ, ਰਹਿ ਗਈ ਖੰਨੇ ਵਿੱਚ ਨੂਰੀ ਸਰਦੂਲ ਕਰਕੇ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਤੇਰੀ ਹੋਰ ਮਜਬੂਰੀ। ਬਹੁਤ ਸਾਰਾ ਸਤਿਕਾਰ, ਬੜਾ ਹੌਸਲਾ ਦੇ ਕੇ ਗਏ ਬਾਬਾ ਜੀ। ਮੇਰੀ ਹੋਰ ਮਜਬੂਰੀ। ਰੂਬੀ ਆਂਟੀ, ਰਹਿ ਗਈ ਖੰਨੇ ਵਿੱਚ ਨੂਰੀ, ਰਹਿ ਗਈ ਖੰਨੇ ਵਿੱਚ ਨੂਰੀ ਸਰਦੂਲ ਕਰਕੇ। ਮੈਂ ਸਭ ਖੱਟਿਆ ਵੇ ਤੇਰੀ ਹੂਰ ਬਣ ਕੇ, ਮੈਂ ਸਭ ਖੱਟਿਆ ਵੇ ਤੇਰੀ ਹੂਰ ਬਣ ਕੇ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਤੇ ਸੱਚ ਦੀਆਂ ਮੁੰਦਰਾਂ, ਮੁੰਦਰਾਂ ਨਿਸ਼ਾਨੀਆਂ ਫਕੀਰ ਦੀਆਂ, ਪੱਲੇ ਪਾ ਗਈਆਂ ਫਕੀਰੀ ਅੱਖਾਂ ਹੀਰ ਦੀਆਂ। ਹੁਣ ਅੱਗੇ ਜਵਾਬ ਵੀ ਆ ਰਿਹਾ, ਕਹਿੰਦੇ ਜੋਗੀਆਂ ਦੇ ਕੰਨਾਂ ਵਿੱਚ ਸੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ। ਜ਼ਰਾ ਛੇਤੀ ਕੰਮ ਨਬੇੜ ਮਾਏ, ਮੈਂ ਸੌਣਾ ਨੀ। ਇਹ ਸਾਡੇ ਘਰ ਦੀ ਅਸਲੀ ਗੱਲ ਦੱਸ ਰਿਹਾ ਮੈਂ। ਹੋ ਮੈਨੂੰ ਅੱਜ ਸੁਪਨੇ ਵਿੱਚ ਮਿਲਣ ਮਾਹੀ ਨੇ ਆਉਣਾ ਨੀ। ਮੈਨੂੰ ਰਹਿ ਰਹਿ ਯਾਦਾਂ ਉਸ ਸੱਜਣ ਦੀਆਂ ਆਈਆਂ ਨੀ। ਉਹ ਕਿਤੇ ਤੁਰ ਨਾ ਜਾਵੇ ਦੇ ਕੇ ਚੋਰ ਭਲਾਈਆਂ ਨੀ।
ਕੀ ਸੀ ਅੱਗੇ? ਮੇਰਾ ਦਿਮਾਗ ਇੱਕਦਮ ਉਧਰ ਚਲਾ ਗਿਆ। ਮੇਰੇ ਮਨ ਪਰਚਾਵੇ ਲਈ, ਮੇਰੇ ਮਨ ਪਰਚਾਵੇ ਲਈ, ਮਨ ਪਰਚਾਵੇ ਲਈ ਉਡੀਕ ਖਿਡਾਉਣਾ ਨੀ। ਉਹ ਮੈਨੂੰ ਅੱਜ ਸੁਪਨੇ ਵਿੱਚ ਮਿਲਣ ਮਾਹੀ ਨੇ ਆਉਣਾ ਨੀ। ਮੈਨੂੰ ਅੱਜ ਸੁਪਨੇ ਵਿੱਚ ਮਿਲਣ ਮਾਹੀ ਨੇ ਆਉਣਾ ਨੀ। ਲਾਸਟ ਲਾਈਨ ਕਹਿ ਰਿਹਾ, ਔਰ ਲਾਸਟ ਲਾਈਨ ਇਹ ਕਹਿ ਰਿਹਾ, ਉਸ ਪਰਵਰਦਿਗਾਰ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਇਹ ਉਹਨੂੰ ਅਰਦਾਸ ਹੈ, ਬੇਨਤੀ ਹੈ। ਔਰ ਕੀ ਅਰਦਾਸ ਬੇਨਤੀ ਹੈ ਬਾਬਾ ਜੀ? ਸਾਡੇ ਵੱਲ ਮੁਖੜਾ ਮੋੜ, ਸਾਡੇ ਵੱਲ ਮੁਖੜਾ ਮੋੜ, ਆਪੇ ਤੂੰ ਲਾਉਣਾ ਏ ਕੁੰਡੀਆਂ ਵੇ ਮਾਹੀਆ, ਹੋ ਆਪੇ ਤੂੰ ਖਿੱਚਣਾ ਏ ਡੋਰ ਵੇ ਪਿਆਰਿਆ ਵੇ ਸੋਹਣਿਆ, ਤੂੰ ਸਾਡੇ ਵੱਲ ਮੁਖੜਾ ਮੋੜ।
ਜੇ ਤੁਹਾਨੂੰ ਸਰਦੂਲ ਸਿਕੰਦਰ ਸਾਹਿਬ ਯਾਦ ਆਏ ਨੇ ਤਾਂ ਤਾੜੀ ਮਾਰ ਦਿਓ। ਕਿਆ ਬਾਤ ਹੈ, ਕਿਆ ਬਾਤ।
ਇੰਨੀ ਕੁ ਹਾਜ਼ਰੀ ਬੇਸੁਰੀ ਜੀ ਕਬੂਲ ਕਰਿਓ।
ਨਹੀਂ, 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 ਬੇਸੁਰੀ ਨਹੀਂ। ਹਾਂਜੀ।
ਬੈਠਾ, ਮੈਂ ਭੈਣ ਜੀ ਦੇ ਕੋਲ ਬੈਠਾ ਸੀ ਤੇ ਮੋਲੀ ਬੈਦਵਾਨ ਦੇ ਨੇ ਸਾਡੇ ਇਲਾਕੇ ਦੇ, ਤੇ ਮੈਂ ਗੱਲ ਕਰ ਰਿਹਾ ਸੀ ਵੀ ਚਲੋ ਉੱਥੋਂ ਤੱਕ
ਰਿਸ਼ਕਾ ਭੈਣ ਜਾਣਾ ਬਣਦਾ ਨਹੀਂ ਤੇਰਾ।
ਉੱਥੋਂ ਤੱਕ ਪਹੁੰਚਣਾ ਬੜਾ ਔਖਾ ਹੈ।
ਕੌਸ਼ਲ ਸਾਹਿਬ ਮੁੜ ਆਓ, ਮੁੜ ਆਓ। ਕੌਸ਼ਲ ਸਾਹਿਬ ਮੁੜ ਆਓ, ਮੁੜ ਆਓ। ਕੌਸ਼ਲ ਸਾਹਿਬ।
ਮੈਂ ਸਰਦੂਲ, ਸਰਦੂਲ ਦਾ ਮਤਲਬ ਸ਼ੇਰ।
ਸਾਰਦੂਲ।
ਸਾਰਦੂਲ ਸ਼ੇਰ ਨੂੰ ਕਿਹਾ ਜਾਂਦਾ ਵੈਸੇ।
ਪੰਛੀਅਨ ਮੈਂ ਹੰਸ ਮਿਰਗ ਰਾਜਨ ਮੈਂ
ਸਾਰਦੂਲ, ਹਾਂਜੀ। ਰਾਗਨ ਮੈਂ ਸ੍ਰੀ ਰਾਗ ਪਾਰਸ ਪਖਾਨਾ ਹੈ। ਤੇ ਉਹਨਾਂ ਨੇ ਐਸਾ ਹੀ ਸ਼ੇਰ ਦੇ ਅਲਾਪ ਦਿੱਤਾ ਤੇ ਅਲਾਪਾਂ ਦਾ ਸਿਕੰਦਰ, ਮਤਲਬ।
ਔਰ ਅਲਾਪ ਵੀ ਸਾਰੇ ਸਾਰੰਗ ਚ ਹੋਏ ਨੇ, ਦੇਖੋ।
ਚਲੋ ਹੁਣ ਆਪਾਂ, ਮੇਰੇ ਕੋਲ ਸ਼ਬਦ ਨਹੀਂ, ਮੈਂ ਫੇਰ ਵੈਰਾਗ ਚ ਵਹਿ ਪੈਣਾ, ਕਿਉਂਕਿ ਅਸੀਂ ਉਹਨਾਂ ਨੂੰ ਸੁਣ ਸੁਣ ਕੇ ਹੀ ਚਲੋ।